ਆਪਾਂ ਕਰਨਾ ਹੈ ਸੈਂਸ ਆਰਗਨਸ ਬਾਰੇ, ਠੀਕ ਹੈ? ਆਪਣੇ ਸੈਂਸ ਆਰਗਨਸ ਕਿੰਨੇ ਨੇ?
ਪੰਜ ਜੀ।
ਹਾਂ, ਪੰਜ ਗਿਆਨ ਇੰਦਰੀਆਂ ਨੇ। ਕਿਹੜੀਆਂ ਕਿਹੜੀਆਂ ਨੇ ਪੁੱਤ?
ਇੱਕ।
ਹਾਂ।
ਇੱਕ ਅੱਖ ਜੀ।
ਹਾਂ।
ਨੱਕ ਜੀ।
ਹਾਂਜੀ।
ਜੀਭ ਜੀ।
ਹਾਂਜੀ।
ਕੰਨ ਜੀ।
ਹਾਂਜੀ। ਇੱਕ ਕੀ ਹੈ?
ਇੱਕ ਚਮੜੀ ਜੀ।
ਚਮੜੀ। ਹਾਂਜੀ। ਅੱਛਾ, ਅੱਖਾਂ ਨਾਲ ਆਪਾਂ ਨੂੰ ਕੀ ਪਤਾ ਲੱਗਦਾ ਪੁੱਤ?
ਦੇਖਦਾ ਨੀ ਜੀ।
ਹਾਂ, ਅੱਖਾਂ ਦੇ ਨਾਲ ਆਪਾਂ ਦੇਖ ਸਕਦੇ ਹਾਂ, ਹਨਾ? ਜੇ ਅੱਖਾਂ ਬੰਦ ਹੋਣ, ਬੰਦ ਕਰੀ ਅੱਖਾਂ, ਹੁਣ ਦਿਖਦਾ ਹੈ ਕੁਝ?
ਨਾ ਜੀ।
ਹਾਂ, ਅੱਖਾਂ ਨਾਲ ਆਪਾਂ ਕੀ ਕਰ ਸਕਦੇ ਹਾਂ?
ਅੱਖਾਂ ਨਾਲ
ਦੇਖ ਸਕਦੇ ਹਾਂ, ਹਨਾ?
ਦੇਖ ਸਕਦੇ ਆ ਜੀ।
ਹਾਂਜੀ।
ਫਿਰ
ਹਾਂਜੀ, ਤੇ ਨੱਕ ਨਾਲ, ਨੱਕ ਦਾ ਕੀ ਕੰਮ ਹੈ?
ਫਿਰ ਹਨਾ ਫਿਰ ਦਿਖਦਾ ਨੀ।
ਨਹੀਂ, ਨੱਕ ਨੱਕ ਦਾ ਕੀ ਕੰਮ ਹੈ? ਨੱਕ ਨਾਲ ਕੀ ਕਰਦੇ ਆ ਪੁੱਤ ਆਪਾਂ?
ਹਨਾ ਫਿਰ ਨੱਕ ਨਾਲ ਸੈਂਟ ਲਾਉਂਦੇ ਨਹੀਂ ਹੁੰਦੇ ਜੀ।
ਹਾਂ। ਹਾਂ।
ਬਾਅਦ ਚ ਫਿਰ ਸੈਂਟ ਲਾਉਂਦੀ ਹੁੰਦੀ ਆ ਜੀ।
ਹਾਂ, ਸਮੈਲ ਆਉਂਦੀ ਹੁੰਦੀ ਹੈ ਹਨਾ ਨੱਕ ਨਾਲ।
ਜੀ।
ਸੈਂਟ ਲਾਉਂਦਾ ਉਹਨੇ?
ਹਾਂਜੀ।
ਕਦੋਂ ਲਾਇਆ ਸੀ?
ਤਾਂ ਬਾਅਦ ਚ ਲਾਇਆ ਸੀ ਜੀ।
ਅੱਛਾ, ਵਿਆਹ ਚ ਲਾਇਆ ਸੀ। ਸਿੱਧਾ ਖੜ। ਅੱਛਾ, ਨੱਕ ਨਾਲ ਆਪਾਂ ਨੂੰ ਸਮੈਲ ਦਾ ਪਤਾ ਲੱਗਦਾ ਹੈ, ਹਨਾ? ਅੱਛਾ, ਤੇ ਕੰਨਾਂ ਨਾਲ ਕੀ ਪਤਾ ਲੱਗਦਾ ਪੁੱਤ?
ਹਨਾ ਆਵਾਜ਼ ਨਹੀਂ ਸੁਣਦੀ ਜੀ।
ਹਾਂ, ਜੇ ਕੰਨ ਨਾ ਹੁੰਦੇ ਫਿਰ ਆਪਾਂ ਨੂੰ ਆਵਾਜ਼ ਸੁ ਹਾਂ, ਆਵਾਜ਼ ਨਹੀਂ ਸੀ ਸੁਣਨੀ, ਹਨਾ?
ਆਵਾਜ਼ ਜੀ।
ਮੈਂ ਬੋਲੀ ਜਾਣੀ ਤੈਨੂੰ ਸੁਣਨਾ ਹੀ ਨਹੀਂ ਸੀ ਫਿਰ, ਹਨਾ?
ਨਾ।
ਇਹ ਕੰਨਾਂ ਨਾਲ ਸੁਣਦਾ ਹੁੰਦਾ ਆਪਾਂ ਨੂੰ। ਅੱਛਾ, ਤੇ ਜੀਭ ਨਾਲ ਕੀ ਪਤਾ ਲੱਗਦਾ ਪੁੱਤ?
ਹਨਾ ਜੀ, ਫਿਰ ਜੀਭ ਤੋਲੀ ਹੋਵੇ।
ਹਾਂਜੀ।
ਫਿਰ ਹਨਾ ਚੀਜ਼ੀ ਮਿੱਠੀ ਹੋਵੇ ਫਿਰ ਖਾ ਪਤਾ ਲੱਗਿਆ ਜੀ।
ਹਾਂ। ਹਾਂਜੀ, ਹਾਂ, ਚੀਜ਼ੀ ਹਾਂ, ਪਤਾ ਲੱਗਦੀ ਹੈ ਨਾ। ਹਾਂ, ਜੀਭ ਦੇ ਨਾਲ ਆਪਾਂ ਨੂੰ ਚੀਜ਼ੀ ਮਿੱਠੀ ਹੈ ਜਾਂ ਕੌੜੀ ਹੈ, ਇਹ ਪਤਾ ਲੱਗਦਾ, ਹਨਾ?
ਹਾਂਜੀ।
ਅੱਛਾ, ਤੇ ਚਮੜੀ ਨਾਲ ਕੀ ਪਤਾ ਲੱਗਦਾ ਪੁੱਤ?
ਹਨਾ ਚਬਲੀ ਨਾਲ ਜੀ।
ਹਾਂ। ਹਾਂ।
ਹਨਾ ਠੰਡੀ ਹੋਵੇ ਫਿਰ, ਤੱਤਾ ਹੋਵੇ ਫਿਰ।
ਹਾਂ। ਹਾਂਜੀ। ਹਾਂ, ਉਹ ਪਤਾ ਲੱਗਦਾ ਆਪਾਂ ਨੂੰ, ਹਨਾ?
ਫਿਰ ਉਹ ਵੀ ਪਤਾ ਲੱਗਦਾ ਜੀ। ਜੀ।
ਸ਼ਾਬਾਸ਼, ਵੈਰੀ ਗੁੱਡ।